ਗੱਲ ਕਰਨ ਲੱਗਾ ਬੜੀ ਵਧੀਆ ਤੇ ਸੱਚਾਈ ਵੀ ਹੈ। ਜਦੋਂ ਅਸੀਂ ਵਿਆਹ ਸ਼ਾਦੀ ਜਾਂਦੇ ਨਾ, ਪੈਸਾ ਖਾਸ ਕਰਕੇ ਰਿਜ਼ੋਰਟਾਂ ਦੇ ਵਿੱਚ ਵਿਆਹ ਜਾਂਦੇ ਆ ਤੇ ਲੜਾਈ ਉੱਥੇ ਭਲਾ ਕਾਹਤੋਂ ਹੁੰਦੀ ਆ? ਖਾਸ ਕਰਕੇ ਡਾਂਸਰਾਂ ਤੋਂ। ਇਹੀ ਚੀਜ਼ ਹੈ, ਕਿਉਂਕਿ ਘਰ ਦੇ ਸਾਰੇ ਗਏ ਹੁੰਦੇ ਆ, ਘਰ ਦੀ ਵੀ ਗਈ ਹੁੰਦੀ ਨਾਲ, ਤੇ ਜਾ ਕੇ ਆਪਾਂ ਕਰਦੇ, ਗੋਲਾ ਹੱਸਦਾ ਵਾ। ਅੱਛਾ, ਬੜਾ ਮਨ ਨੂੰ ਸਮਝਾਈਦਾ ਵਾ, ਸਮਝ ਕੇ ਜਾਈਦਾ ਵੀ ਯਾਰ ਭੂਆ ਦੇ ਮੁੰਡੇ ਦੇ ਵਿਆਹ ਗਏ ਤੇ ਇੱਥੇ ਲੜਾਈ ਹੋ ਪਈ ਨੱਚਣ ਤੋਂ, ਹੈਂ। ਤੇ ਐਰਕੀ ਚਾਚਾ ਵੀ ਨਾਲ ਆ, ਚਾਚੀ ਵੀ ਨਾਲ ਆ, ਘਰ ਦੀ ਵੀ ਨਾਲ ਆ, ਪਾਪਾ ਵੀ ਨਾਲ ਆ, ਬੀਬੀ ਵੀ ਨਾਲ ਆ, ਤੇ ਐਰਕੀ ਆਪਾਂ ਨੱਚਣਾ ਨਹੀਂ, ਲੜਾਈ ਹੋ ਪੈਂਦੀ। ਪਰ ਪਤਾ ਨਹੀਂ ਜਦੋਂ ਤਿੰਨ ਕੁ ਗਲਾਸੀਆਂ ਅੰਦਰ ਜਾਂਦੀ ਨਾ ਟੇਬਲ ਤੋਂ, ਫਿਰ 500 ਵਾਲੇ ਨੋਟ ਤੇ ਲਿਖਦਾ ਵਾ, ਭਲਾ ਕੀ ਕੀ ਪਿੰਡ ਦਾ ਨਾਂ ਹੈ? ਬੂਟੇ ਵਾਲਾ। ਅੱਛਾ, ਬੂਟੇ ਵਾਲੀ ਜੀ, ਹਨਾ। ਫਿਰ ਲਿਖਦਾ 500 ਦੇ ਨੋਟ ਤੇ, ਬੂਟੇਵਾਲ ਮੇਰਾ ਪਿੰਡ, ਸ਼ੀਰਾ ਬੂਟੇਵਾਲ ਵਾਲਾ, ਹਨਾ। ਤੇ ਨਾਲੇ ਉਹਨਾਂ ਖਹਿ ਖਹਿ ਨੱਚਦਾ ਤੇ ਨਾਲੇ ਨੂੰ 500 ਫੜਾਉਂਦਾ ਤੇ ਘਰ ਦੀ ਆਂਹਦੀ, ਪੁੱਤ ਮੈਂ 50 ਮੰਗੇ, ਮੈਂ ਉਹ ਹੀ ਨਹੀਂ ਦਿੱਤੇ। ਆਂਹਦੀ ਵੀ ਹੁਣ ਤੂੰ ਘਰ ਚੱਲ, ਤੈਨੂੰ ਮੋਰ ਬਣਾਉਂਗੀ। ਤੇ ਜਦੋਂ ਘਰ ਆਉਂਦਾ ਅਗਲੇ ਦਿਨ, ਫਿਰ ਦਿਨ ਚੜ੍ਹਦਾ ਤੇ ਦਿਨੇ ਉੱਠਦੇ ਹੀ ਪਤਾ ਤਾਂ ਹੁੰਦਾ ਕਰਤੂਤ ਮੈਂ ਕੀਤੀ ਮਾੜੀ। ਤੇ ਫਿਰ ਨਾਲੇ ਸਿਰ ਫੜਿਆ ਹੁੰਦਾ ਤੇ ਨਾਲੇ ਕਹਿੰਦਾ ਸਿਰ ਫਟਣ ਬੜਾ ਡਿਆ, ਤੇ ਨਾਲੇ ਘਰ ਦੀ ਕੋਈ ਕੀ ਪੁੱਛਦਾ ਭਲਾ, ਤੇ ਘਰ ਦੀ ਅੱਗੋਂ ਕਿੱਦਾਂ ਫਿਰ ਪੈਂਦੀ, ਕਿੱਦਾਂ ਦੱਸਦੀ ਵੀ ਆਹ ਲੈ ਚੌਰਿਆ, ਮੈਂ ਦੱਸਾਂ ਤੈਨੂੰ ਕੀ ਗੱਲ ਆ। ਕੀ ਕਹਿੰਦੇ ਆ? ਆ ਜਾ, ਉਹ ਲਿਆ ਕਿੱਥੇ ਆ, ਮੈਨੂੰ ਬਣ ਤਾਂ ਲੈਣ ਦੇ। ਹਾਂ, ਖੜਾ। ਚੱਲ ਕੋਈ ਨਹੀਂ, ਛੋਟਾ ਛੋਟੇ ਨਾਲ ਹੀ ਸਾਰ ਲੈਂਦੇ ਆ, ਸਿਰ ਹੀ ਬੰਨ੍ਹਣਾ ਮਾਸਾ। ਇਹ ਲੱਥ ਗਿਆ ਏ। ਹੋਰ ਨਹੀਂ ਆਇਆ ਯਾਰ।
ਮੇਰੀ ਗੱਲ ਸੁਣ, ਵਿਆਹ 'ਚ ਵਿਆਹ ਵਾਲਾ ਨਹੀਂ ਲੱਗਣ ਡਿਆ ਚੰਗੀ ਤਰ੍ਹਾਂ ਬੰਨ।
ਨਹੀਂ, ਇਹ ਵਿਆਹ ਤੋਂ ਅਗਲੇ ਦਿਨ ਦੀ ਗੱਲ ਆ। ਕੀ ਪੁੱਛਦਾ ਭਲਾ ਆਣ ਕੇ ਦੱਸਾਂ ਤੁਹਾਨੂੰ? ਵਿਖਾਈ ਓਏ। ਜਗੀਰੋ, ਓ ਜਗੀਰੋ, ਹਾਏ ਹਾਏ ਹਾਏ, ਮਰ ਗਿਆ ਈ ਓਏ। ਓਏ ਆ ਬੰਦ ਚਲਾ ਦੇ ਇਹਨੂੰ।
ਹੈਲੋ, ਹੈਲੋ।
ਚੱਲ ਗਿਆ। ਇਹ ਕੰਮ ਨਾ ਕਰ।
ਹਾਂ, ਬੋਲ।
ਘੱਟ ਕਰ ਲੈਣਾ ਯਾਰ, ਮੇਰਾ ਸਿਰ ਬੜਾ ਫਟਣ ਡਿਆ।
ਤੇ ਮੈਂ ਕੀ ਕਰਾਂ?
ਮੈਨੂੰ ਇੱਕ ਗੱਲ ਦੱਸ, ਇਹ ਲੱਸੀ ਪਈ ਘੁੱਟ ਕੁ?
ਨਾ।
ਨਹੀਂ।
ਆਪਾਂ ਕੱਲ੍ਹ ਵਿਆਹ ਨਹੀਂ ਸੀਗੇ?
ਆਹੋ।
ਮੈਂ ਖੱਟਾ ਨਹੀਂ ਲਾਇਆ।
ਨਹੀਂ ਲਾਇਆ ਖੱਟਾ?
ਨਾ, ਨਾ।
ਇਹ ਦਹੀਂ ਤੇ ਹੋਣਾ ਫਿਰ।
ਲੈ, ਜਦੋਂ ਖੱਟਾ ਨਹੀਂ ਲਾਇਆ ਤਾਂ ਦਹੀਂ ਕਿੱਥੋਂ ਆਏ ਨਾ?
ਤੇ ਮੈਨੂੰ ਇੱਕ ਗੱਲ ਸੁਣ, ਨਾ ਇਦਾਂ ਕਰਾ, ਮੇਰੀ ਗੱਲ ਸੁਣ, ਮੈਂ ਗੱਲ ਪੁੱਛਣੀ ਤੈਨੂੰ, ਥੋੜ੍ਹਾ ਜਿਹਾ ਧਿਆਨ ਜਨਾ ਪਹਿਲਾਂ ਤੇ ਫਿਰ ਪੁੱਛਦਾ।
ਹਾਂ। ਦੱਸ।
ਇਹ ਮੇਰਾ ਨਾ ਬਟੂਆ ਨਹੀਂ ਲੱਭਦਾ, ਤੇ ਵੇਖੀ ਭਲਾ ਬਟੂਆ ਕਿੱਥੇ ਰੱਖਿਆ ਗਿਆ।
ਕੀ ਨਹੀਂ ਲੱਭਦਾ?
ਬਟੂਆ ਨਹੀਂ ਲੱਭਦਾ।
ਸੁਣਦਾ ਨਹੀਂ ਮੇਰਾ, ਉੱਚੀ ਬੋਲ ਥੋੜੀ।
ਮੈਂ ਕਿਹਾ ਬਟੂਆ ਨਹੀਂ ਲੱਭਦਾ।
ਬਟੂਆ?
ਹਾਂ ਹਾਂ ਹਾਂ, ਕਿਹਨੂੰ
ਅੱਛਾ, ਮੈਨੂੰ ਪੁੱਛਣ ਡਿਆ ਹੈ? ਬਟੂਆ ਮੈਨੂੰ ਕਿਉਂ ਪੁੱਛਦਾ ਹੈ? ਜਾ ਕੇ ਪੁੱਛ ਉਹਨੂੰ ਜਿਹਦੇ ਨਾਲ ਕੱਲ ਖਹਿ ਖਹਿ ਕੇ ਨੱਚਣ ਡਿਆ ਸੀ, ਸਾਰੇ ਪੈਸੇ ਸੁੱਟ ਕੇ ਆ ਗਿਆ, ਹੁਣ ਮੈਨੂੰ ਪੁੱਛਦਾ ਹੈ?
ਕਿਤਨਾ ਕਿਤਨਾ ਓਏ ਕਿਤਨਾ?
ਡਾਂਸਰ ਤੇ ਜਾ।
ਫਿਰ ਬੰਦੇ ਦਾ ਇੰਨਾ ਮਰਨ ਹੁੰਦਾ ਨਾ, ਉਹ ਆਂਦਾ ਮੇਰੀ ਜਾਨ ਛੱਡੋ ਬਾਹਰ ਨੂੰ ਜਾਵਾਂ, ਹਨਾ। ਅੱਜ ਕੱਲ੍ਹ ਖੀਸੇ ਵਿੱਚ ਪਾਇਆ ਸੀ 6-7 ਹਜ਼ਾਰ ਬਕਾਇਆ ਸੀ। ਅੱਜ ਕੱਲ੍ਹ ਖੀਸੇ ਵਿੱਚ ਪਾਇਆ ਸੀ 6-7 ਹਜ਼ਾਰ ਬਕਾਇਆ ਸੀ।
ਓਏ ਓਏ, ਕਿੱਡਾ ਝੂਠਾ ਹੈ ਤੂੰ।
ਹਾਂ ਕਿਉਂ?
6-7 ਹਜ਼ਾਰ ਨਹੀਂ, 100, 600-700।
ਹਾਂ 600-700। ਉਹ ਨਹੀਂ, ਮੇਰੇ ਪਰਸ 6-7 ਹਜ਼ਾਰ ਸੀ।
ਮੈਂ ਕਹਿੰਦੀ 600-700 ਹੀ।
ਮੈਂ ਕਹਿੰਦਾ 6-7 ਹਜ਼ਾਰ ਹੀ।
ਕੀ ਹੋ ਗਿਆ ਤੈਨੂੰ ਪੀਤੀ ਚ?
ਕਿਉਂ, ਤੈਨੂੰ ਕਿੱਦਾਂ ਪਤਾ?
ਕੱਲ ਮੈਂ ਤੇਰੇ ਕੋਲ 500 ਰੁਪਇਆ ਨਹੀਂ ਮੰਗਿਆ ਸੀ? ਮੈਨੂੰ 500 ਰੁਪਇਆ ਦੇ ਦੇ, ਮੈਂ ਫੇਸ਼ੀਅਲ ਕਰਾਉਣਾ, ਮੈਂ ਜਾਣਾ ਵਿਆਹ ਤੇ, ਹਨਾ?
ਆਹੋ
ਤੇ ਤੂੰ ਕੀ ਆਖਿਆ ਸੀ?
ਹਾਂ, ਕੀ
ਕੀ ਆਖਿਆ? ਹੈ ਨਹੀਂ ਮੇਰੇ ਕੋਲ, ਮੇਰੇ ਕੋਲ ਇੰਨੇ ਹੀ ਪੈਸੇ ਆ।
ਉਹ ਉਦੋਂ ਉਹਨੇ ਹੀ ਮੈਂ ਨਾ ਰਸਤੇ 'ਚ ਜਾਂਦਾ ਜਾਂਦੇ ਵਿਆਹ ਚੱਲਿਆ ਨਾ, ਤੇ ਉਹ ਦਿਲਬਾਗ ਹੁੰਦਲ ਕੋ ਪੈਸੇ ਫੜ ਕੇ ਲੈ ਗਿਆ 5-6 ਹਜ਼ਾਰ।
ਹਾਂ, ਕਾਹਦੇ ਲਈ?
ਉਹ ਮੈਂ ਹਾਂ ਚੱਲ ਨਿਆਣਿਆਂ ਦੇ ਨਿੱਕਰਾਂ ਨੁੱਕਰਾਂ ਲਿਆਵਾਂਗੇ, ਕੋਈ ਤੰਗ ਹੱਥ ਤੰਗ ਚੱਲਣ ਡਿਆ
ਅੱਛਾ, ਨਿੱਕਰਾਂ ਲਿਆਂਦੀਆਂ। ਚੱਲ ਕੋਈ ਚੰਗਾ ਹੀ ਕੰਮ ਕੀਤਾ, ਲਿਆ ਨਿੱਕਰਾਂ ਫੜਾ।
ਨਿਆਣਿਆਂ ਦੀਆਂ।
ਆਹੋ,
ਉਹ ਨਾ ਯਾਰ ਮੈਂ ਫਿਰ ਇਦਾਂ ਵੀ ਉਹ ਮੈਨੂੰ ਸ਼ਰਮ ਜੀ ਆ ਗਈ, ਡਾਂਸਰ ਨੇ ਬੜੇ ਘੱਟ ਕੱਪੜੇ ਪਾਏ ਸੀ, ਮੈਂ ਉਹਨੂੰ ਸੋਡਾ ਵਿੱਚ ਇਹ ਲਿਆਣ ਕੇ ਪਾ ਪੂ ਲਵੇ ਚੰਗੇ ਕੱਪੜੇ ਮਸਾ। ਅੱਜ ਕੱਲ੍ਹ ਖੀਸੇ ਵਿੱਚ ਪਾਇਆ ਸੀ 6-7 ਹਜ਼ਾਰ ਬਕਾਇਆ ਸੀ।
ਅਸੀਂ ਭਾਵੇਂ ਅੱਜ ਫਿਰ ਜਾਈਏ
ਅੱਜ ਕੱਲ੍ਹ ਖੀਸੇ ਵਿੱਚ ਪਾਇਆ ਸੀ 6-7 ਹਜ਼ਾਰ ਬਕਾਇਆ ਸੀ। ਮੈਂ ਦਾਰੂ ਬਹੁਤੀ ਪੀ ਬੈਠਾ, ਮੈਂ ਦਾਰੂ ਬਹੁਤੀ ਪੀ ਬੈਠਾ, ਨੇ ਸਿਰ ਮੇਰੇ ਨੂੰ ਫੜ ਲਿਆ ਏ। ਹਾਏ ਓਏ ਹਾਏ,
ਤੇ ਕੋਈ ਗੋਲੀ ਗੋਲੀ ਖਾ ਲਾ, ਐਡੀ ਕਿਹੜੀ ਗੱਲ ਆ।
ਲਾ ਦੇ ਗੋਲੀ ਕਿਹੜੀ?
ਮੇਰੇ ਕੋਲ ਤਾਂ ਦੂਜੀ ਆ। ਟਿਸ਼ਕਿਆ ਖਾਣੀ ਆ।
6-7 ਹਜ਼ਾਰ ਬਕਾਇਆ ਸੀ, ਮੈਂ ਦਾਰੂ ਬਹੁਤੀ ਪੀ ਬੈਠਾ, ਇਹਨੇ ਸਿਰ ਮੇਰੇ ਨੂੰ ਫੜ ਲਿਆ ਏ। ਮੈਨੂੰ ਪਤਾ ਨਹੀਂ ਲੱਗਦਾ ਹਾਣ ਦੀ ਏ, ਉਹ ਪਤਾ ਨਹੀਂ ਲੱਗਦਾ ਹਾਣ ਦੀ ਏ, ਮੈਂ ਬਟੂਆ ਕਿੱਥੇ ਧਰ ਲਿਆ ਏ। ਪਤਾ ਨਹੀਂ ਲੱਗਦਾ ਹਾਣ ਦੀ ਏ, ਮੈਂ ਬਟੂਆ ਕਿੱਥੇ ਧਰ ਲਿਆ ਏ। ਓਏ ਬਸਰਿਓ ਤੁਰ ਜਾਓ।
ਕੱਲ ਗਏ ਸੀ ਵਿਆਹ ਸਰਦਾਰਾਂ ਦੇ, ਵੇ ਤੇਰੇ ਰਿਸ਼ਤੇਦਾਰਾਂ ਦੇ। ਕੱਲ ਗਏ ਸੀ ਵਿਆਹ ਸਰਦਾਰਾਂ ਦੇ, ਵੇ ਤੇਰੇ ਰਿਸ਼ਤੇਦਾਰਾਂ ਦੇ। ਸਾਰੇ ਹੀ ਬਹਿ ਕੇ ਵਹਿੰਦੇ ਸੀ, ਸਾਰੇ ਹੀ ਬਹਿ ਕੇ, ਸਾਰੇ ਹੀ ਬਹਿ ਕੇ ਵਹਿੰਦੇ ਸੀ।
ਹਾਂ
ਤੂੰ ਘੜੀ ਮੁੜੀ ਹੀ ਉੱਠਦਾ ਸੀ, ਤੂੰ ਭੁੱਲ ਗਿਆ ਨੱਚਣ ਵਾਲੀਆਂ ਤੋਂ, ਤੂੰ ਭੁੱਲ ਗਿਆ ਨੱਚਣ ਵਾਲੀਆਂ ਤੋਂ।
ਕੀ
ਹਰ ਗੇੜੇ 500 ਸੁੱਟਦਾ ਸੀ, ਭੁੱਲ ਗਿਆ ਨੱਚਣ ਵਾਲੀਆਂ ਤੋਂ, ਹਰ ਗੇੜੇ 500 ਸੁੱਟਦਾ ਸੀ।
ਇੱਕ ਗੱਲ ਨਾ ਸਾਡੇ 'ਚ ਬੜੀ ਮਾੜੀ ਆ, ਰੱਜ ਕੇ ਆਵੇ ਸ਼ਰਾਬ ਨਾ ਆਈਦਾ ਤੇ ਗਾਲਾਂ ਯਾਰਾਂ ਨੂੰ ਕਢਾ ਦੇਈਦੀਆਂ। ਸਹੀ ਹੈ ਨਾ? ਮੈਨੂੰ ਉਹ ਬੰਦਾ ਬਾਂਹ ਹੱਥ ਖੜੀ ਕਰੇ ਜਿਹੜਾ ਘਰ ਜਾ ਕੇ ਸਿੱਧਾ ਕਹਿੰਦਾ ਮੈਂ ਖੁਦ ਪੀ ਕੇ ਆਇਆ। ਕੋਈ ਵੀ ਨਹੀਂ, ਹਨਾ? ਪੀਤੀ ਆਪ ਹੁੰਦੀ ਆ ਤੇ ਆਖਣਗੇ ਲੈ ਮੈਨੂੰ ਛਿੰਦਾ ਮਿਲ ਪਿਆ, ਉਹਨੇ ਪਿਆਤੀ, ਵੀਰਾ ਮਿਲ ਪਿਆ ਉਹਨੇ। ਤੇ ਘਰ ਦੀਆਂ ਵੀ ਇੰਨੀਆਂ ਸ਼ੈਤਾਨ ਹੁੰਦੀਆਂ, ਇਹ ਸੁਣਿਓ, ਆਪਣੇ ਘਰ ਦੇ ਨੂੰ ਗੱਲ ਨਹੀਂ ਕਰਨੀ ਤੇ ਆਖਣਾ ਕੰਜਰਾਂ ਨੇ ਟੱਪ ਕੇ ਘੱਲਤੀ, ਕੰਜਰਾਂ ਨੇ ਪਿਆਤੀ ਇਹ। ਇਦਾਂ ਦੀ ਨਾ ਤਾੜੀ ਲਾਉਣ ਜਗਤ। ਤੇ ਮੈਂ ਵੀ ਝੂਠ ਬੋਲਣ ਲੱਗਾ ਭਲਾ ਕਿੱਦਾਂ। ਦੋ ਵੇਟਰ ਆ ਗਏ ਟੇਬਲ ਤੇ, ਬੋਤਲ ਤੇ ਮੁਰਗਾ ਧਰ ਗਏ ਨੀ, ਕੁਝ ਯਾਰ ਮਿਲੇ ਮੈਨੂੰ ਜੁੰਡੀ ਦੇ, ਧੱਕੇ ਨਾਲ ਟੱਲੀ ਕਰ ਗਏ ਨੀ। ਕੁਝ ਯਾਰ ਮਿਲੇ ਮੈਨੂੰ ਜੁੰਡੀ ਦੇ, ਧੱਕੇ ਨਾਲ ਟੱਲੀ ਕਰ ਗਏ ਨੀ। ਉਰੇ ਆ, ਉਰੇ ਆ, ਮੈਨੂੰ ਪਤਾ ਮੈਂ ਉੱਠਣ ਲੱਗਾ ਸਾਂ।
ਇਹ ਰੇਖਾ ਆ, ਤੂੰ ਇੱਧਰ ਨੂੰ ਨਹੀਂ ਆਣਾ ਹੁਣ, ਮੈਂ ਦੱਸਤਾ ਤੈਨੂੰ। ਜਾ ਉੱਧਰ ਜਾ।
ਆ ਵੇਖ ਲੋ, ਆ ਵੇਖ ਲੋ, ਅਗਲੇ ਦਿਨ ਇਹ ਸਿਆਪਾ ਪੈਂਦਾ ਜੇ ਘਰੇ। ਮੈਨੂੰ ਪਤਾ ਮੈਂ ਉੱਠਣ ਲੱਗਾ ਸੀ, ਮੈਨੂੰ ਪਤਾ ਮੈਂ ਉੱਠਣ ਲੱਗਾ ਸੀ, ਲਿਸ਼ਕਾਰ ਨੇ ਹੱਥ ਮੇਰਾ ਫੜ ਲਿਆ ਏ, ਮੈਨੂੰ ਪਤਾ ਨਹੀਂ ਲੱਗਦਾ ਹਾਣ ਦੀ ਏ,
ਤੇ ਫਿਰ ਉੱਠਿਆ ਕਿਉਂ ਨਹੀਂ ਝੂਠਿਆ?
ਉਹ ਪਤਾ ਨਹੀਂ ਲੱਗਦਾ ਹਾਣ ਦੀ ਏ, ਮੈਂ ਬਟੂਆ ਕਿੱਥੇ ਧਰ ਲਿਆ ਏ, ਪਤਾ ਨਹੀਂ ਲੱਗਦਾ ਹਾਣ ਦੀ ਏ, ਮੈਂ ਬਟੂਆ ਕਿੱਥੇ ਧਰ ਲਿਆ ਏ।
ਤੈਨੂੰ ਕਿੱਦਾਂ ਯਾਦ ਕਰਾਵਾਂ ਵੇ, ਤੂੰ ਨੱਚਦਾ ਨੱਚਦਾ ਜਾਂਦਾ ਸੀ, ਸਭ ਇੱਕ ਸ਼ਰੀਕਾ ਹੱਸਦਾ ਸੀ, ਤੂੰ ਟਿਕ ਡੋਲੇ ਚ ਖਾਂਦਾ ਸੀ। ਸਭ ਇੱਕ ਸ਼ਰੀਕਾ ਹੱਸਦਾ ਸੀ, ਤੂੰ ਟਿਕ ਡੋਲੇ ਚ ਖਾਂਦਾ ਸੀ। ਤੈਨੂੰ ਵੇਖ ਕੇ ਨੱਚਦਾ ਓ ਨਾਨਾ, ਤੈਨੂੰ ਵੇਖ ਕੇ ਨੱਚਦਾ, ਤੈਨੂੰ ਵੇਖ ਕੇ ਨੱਚਦਾ ਓ ਨਾਨਾ, ਮੇਰਾ ਤਾਂ ਸਾਜਾ ਰੁਕਦਾ ਸੀ।
ਹਾਏ ਹਾਏ,
ਤੂੰ ਭੁੱਲ ਗਿਆ ਨੱਚਣ ਵਾਲੀਆਂ ਤੋਂ, ਤੂੰ ਭੁੱਲ ਗਿਆ ਨੱਚਣ ਵਾਲੀਆਂ ਤੋਂ, ਹਰ ਗੇੜੇ 500 ਸੁੱਟਦਾ ਸੀ।
ਓ ਨਹੀਂ ਓਏ, ਆਏ ਓਏ ਆਏ।
ਭੁੱਲ ਗਿਆ ਨੱਚਣ ਵਾਲੀਆਂ ਤੋਂ, ਹਰ ਗੇੜੇ 500 ਸੁੱਟਦਾ ਸੀ।
ਪੀਤੀ ਵਿੱਚ ਖੋਰੇ ਕੀ ਹੋ ਗਿਆ, ਉਸ ਗੱਲ ਨੂੰ ਮੈਂ ਪਛਤਾਵਾਂ ਨੀ। ਪੀਤੀ ਵਿੱਚ ਪਤਾ ਨਹੀਂ ਕੀ ਹੋ ਗਿਆ, ਉਸ ਗੱਲ ਨੂੰ ਮੈਂ ਪਛਤਾਉਂਦਾ ਨਹੀਂ।
Don't touch me.
ਮੈਂ ਮੁੜ ਕੇ ਅੱਜ ਤੋਂ ਪੀਂਦਾ ਨਹੀਂ, ਮੈਂ ਮੁੜ ਕੇ ਅੱਜ ਤੋਂ ਪੀਂਦਾ ਨਹੀਂ।
ਕੀ? ਕੀ?
ਮੈਂ ਮੁੜ ਕੇ ਅੱਜ ਤੋਂ ਪੀਂਦਾ ਨਹੀਂ।
ਅੱਗੇ ਬੋਲ।
ਮੈਂ ਮੁੜ ਕੇ ਅੱਜ ਤੋਂ ਪੀਂਦਾ ਨਹੀਂ, ਲੈ ਸਹੁੰ ਤੇਰੀ ਮੈਂ ਪਾਉਂਦਾ ਨਹੀਂ।
ਨਾ, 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 ਮੇਰੀ ਸਹੁੰ ਨਹੀਂ ਖਾਣੀ ਤੂੰ।
ਮੈਂ ਮੁੜ ਕੇ ਅੱਜ ਤੋਂ ਪੀਂਦਾ ਨਹੀਂ, ਹੈ ਸਹੁੰ ਤੇਰੀ ਮੈਂ ਪਾਉਂਦਾ ਨਹੀਂ।
ਤੂੰ ਤੇ ਅੱਗੇ ਚਾਹੁੰਦਾ ਮੈਂ ਮਰਾਂ।
ਆ ਲੈ ਲਾਡੇ ਪਰਦੇਸੀ ਨੇ, ਆ ਲੈ ਲਾਡੇ ਪਰਦੇਸੀ ਨੇ ਵਾਅਦਾ ਤੇਰੇ ਨਾਲ ਕਰ ਲਿਆ ਏ, ਮੈਨੂੰ ਪਤਾ ਨਹੀਂ ਲੱਗਦਾ ਹਾਣ ਦੀਏ। ਓ ਪਤਾ ਨਹੀਂ ਲੱਗਦਾ ਹਾਣ ਦੀਏ, ਮੈਂ ਬਟੂਆ ਕਿੱਥੇ ਧਰ ਲਿਆ ਏ। ਪਤਾ ਨਹੀਂ ਲੱਗਦਾ ਹਾਣ ਦੀਏ, ਮੈਂ ਬਟੂਆ ਕਿੱਥੇ ਧਰ ਲਿਆ ਏ।
ਤੂੰ ਤਾਂ ਬਟੂਆ ਵੀ ਸੁੱਟਦਾ ਸੀ ਨੋਟਾਂ ਤੋਂ ਖਾਲੀ ਕਰਕੇ ਵੇ।
ਹਾਏ ਹਾਏ, ਠੀਕ ਹੈ।
ਵਿੱਚ ਕਾਗਜ਼ ਬਹੁਤ ਜ਼ਰੂਰੀ ਸੀ, ਮੈਂ ਆਪ ਲਿਆਈ ਫੜ ਕੇ ਵੇ।
ਹਾਏ ਮਰ ਜੇ ਤੂੰ।
ਵਿੱਚ ਕਾਗਜ਼ ਬਹੁਤ ਜ਼ਰੂਰੀ ਸੀ, ਮੈਂ ਆਪ ਲਿਆਈ ਫੜ ਕੇ ਵੇ। ਕੀ ਹੋ ਗਿਆ ਕੁੜੇ ਪਰੌਣੇ ਨੂੰ, ਕੀ ਹੋ ਗਿਆ ਕੁੜੇ?
ਹਾਏ।
ਕੀ ਹੋ ਗਿਆ ਕੁੜੇ ਪਰੌਣੇ ਨੂੰ, ਮੈਨੂੰ ਤਾਂ ਹਰ ਕੋਈ ਪੁੱਛਦਾ ਸੀ, ਤੂੰ ਭੁੱਲ ਗਿਆ ਨੱਚਣ ਵਾਲੀਆਂ ਤੋਂ।
ਓ ਨਹੀਂ।
ਤੂੰ ਭੁੱਲ ਗਿਆ ਡੀਜੇ ਵਾਲੀਆਂ ਤੋਂ, ਹਰ ਗੇੜੇ 500 ਸੁੱਟਦਾ ਸੀ। ਭੁੱਲ ਗਿਆ ਡੀਜੇ ਵਾਲੀਆਂ ਤੋਂ, ਹਰ ਗੇੜੇ 500 ਸੁੱਟਦਾ ਸੀ।
ਏ ਪਤਾ ਨਹੀਂ ਲੱਗਦਾ ਹਾਣ ਦੀਏ, ਮੈਂ ਬਟੂਆ ਕਿੱਥੇ ਧਰ ਲਿਆ ਏ।
ਤੂੰ ਭੁੱਲ ਗਿਆ ਨੱਚਣ ਵਾਲੀਆਂ ਤੋਂ, ਹਰ ਗੇੜੇ 500 ਸੁੱਟਦਾ ਸੀ।
ਓ ਪਤਾ ਨਹੀਂ ਲੱਗਦਾ ਹਾਣ ਦੀਏ।
ਹੁਣ ਕੀ ਫਾਇਦਾ ਰੋਣ ਦਾ?
ਮੈਂ ਬਟੂਆ ਕਿੱਥੇ ਧਰ ਲਿਆ ਏ?
ਅੰਦਰ ਪਿਆ ਈ ਖਾਲੀ, ਜਾ ਲੈ ਲਾ।
ਤਾੜੀ ਲਾ ਦਿਓ ਜੋ ਨਾ ਚੰਗਾ ਲੱਗਾ ਤੇ।